ਸਤਿ ਸ਼੍ਰੀ ਅਕਾਲ ਜੀ। ਰਣਵੀਰ, ਤੂੰ ਮੇਰੀ ਗੱਲ ਕਦੋਂ ਸੁਣੇਗਾ? ਆਖਿਰ ਮੈਂ ਤੇਰੀ ਪਤਨੀ ਆਂ, ਮਨਪ੍ਰੀਤ ਨੇ ਗੁੱਸੇ ਨਾਲ ਰਣਵੀਰ ਨੂੰ ਕਿਹਾ। ਰਣਵੀਰ ਬਿਨਾਂ ਕੁਝ ਬੋਲੇ ਘਰ ਤੋਂ ਬਾਹਰ ਚਲਾ ਗਿਆ। ਹੁਣ ਹਰ ਦਿਨ ਇਵੇਂ ਹੀ ਹੁੰਦਾ ਸੀ। ਮਨਪ੍ਰੀਤ ਆਪਣੀ ਸੱਸ ਦੀ ਬਹੁਤ ਇੱਜ਼ਤ ਕਰਦੀ ਸੀ, ਪਰ ਉਹਦੀ ਸੱਸ ਹਮੇਸ਼ਾ ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ। ਅੱਜ ਵੀ ਮਨਪ੍ਰੀਤ ਨੇ ਸਵੇਰੇ ਛੇਤੀ ਉੱਠ ਕੇ ਸਾਰਿਆਂ ਲਈ ਨਾਸ਼ਤਾ ਬਣਾਇਆ। ਰਣਵੀਰ ਨੂੰ ਗਾਜਰ ਦਾ ਹਲਵਾ ਬੜਾ ਪਸੰਦ ਸੀ, ਇਸ ਲਈ ਉਹਨੇ ਸਵੇਰੇ ਹੀ ਹਲਵਾ ਵੀ ਬਣਾ ਦਿੱਤਾ ਤੇ ਸਾਰਿਆਂ ਦੇ ਅੱਗੇ ਰੱਖ ਦਿੱਤਾ। ਤਾਂ ਮਨਪ੍ਰੀਤ ਦਾ ਸਹੁਰਾ ਉਹਦੀ ਸੱਸ ਨੂੰ ਟੋਕਦੇ ਹੋਏ ਕਹਿਣ ਲੱਗਾ, "ਇਹ ਕੀ ਫਜ਼ੂਲ ਖਰਚ ਆ, ਸਵੇਰੇ ਸਵੇਰੇ ਦੇਸੀ ਘਿਓ ਦਾ ਹਲਵਾ?" ਮਨਪ੍ਰੀਤ ਦੀ ਸੱਸ ਨੇ ਮਨਪ੍ਰੀਤ ਨੂੰ ਝਿੜਕਦੇ ਹੋਏ ਪੁੱਛਿਆ, "ਕਿਉਂ ਬਹੂ, ਇਹ ਦੇਸੀ ਘਿਓ ਤੇਰੇ ਪੇਕਿਆਂ ਤੋਂ ਆਇਆ ਸੀ?" "ਮਾਂ ਜੀ, ਉਹ ਇਹਨਾਂ ਨੂੰ ਹਲਵਾ ਬੜਾ ਪਸੰਦ ਆ ਨਾ, ਇਸ ਲਈ ਥੋੜ੍ਹਾ ਜਿਹਾ ਬਣਾਇਆ ਆ।" ਇਹ ਕਹਿ ਕੇ ਮਨਪ੍ਰੀਤ ਰਣਵੀਰ ਵੱਲ ਵੇਖ ਰਹੀ ਸੀ ਕਿ ਸ਼ਾਇਦ ਉਹ ਕੁਝ ਬੋਲੇ। ਉਦੋਂ ਹੀ ਮਨਪ੍ਰੀਤ ਦੀ ਸੱਸ ਨੇ ਕਿਹਾ, "ਮੈਂ ਸਾਰਾ ਕੁਝ ਜਾਣਦੀ ਆਂ, ਮੇਰੇ ਮੁੰਡੇ ਦਾ ਬਹਾਨਾ ਕਰਕੇ ਤੇਰਾ ਖੁਦ ਖਾਣ ਨੂੰ ਜੀ ਕਰਦਾ ਹੋਊਗਾ।" ਰਣਵੀਰ ਚੁੱਪਚਾਪ ਨਾਸ਼ਤਾ ਕਰਦਾ ਰਿਹਾ। ਮਨਪ੍ਰੀਤ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਇਸ ਤੋਂ ਜ਼ਿਆਦਾ ਉਹਨੂੰ ਉਦੋਂ ਬੁਰਾ ਲੱਗਿਆ ਜਦ ਰਣਵੀਰ ਬਿਨਾਂ ਹਲਵਾ ਖਾਧੇ ਹੀ ਆਫਿਸ ਚਲਾ ਗਿਆ। ਹੁਣ ਮਨਪ੍ਰੀਤ ਘਰ ਦੇ ਕੰਮ ਨਿਬੇੜਨ ਲੱਗ ਪਈ। ਇੱਧਰ ਉਹਦੀ ਸੱਸ ਬਾਹਰ ਹਾਲ ਵਿੱਚ ਬਹਿ ਕੇ ਬੁੜਬੁੜਾਉਂਦੀ ਰਹੀ। ਕੰਮ ਕਰਕੇ ਮਨਪ੍ਰੀਤ ਆਪਣੇ ਕਮਰੇ 'ਚ ਜਾ ਕੇ ਰੋਣ ਲੱਗੀ। ਕਿੰਨੇ ਨਾਜ਼ਾਂ ਨਾਲ ਪਾਲਿਆ ਸੀ ਉਹਦੇ ਪਾਪਾ ਨੇ ਉਹਨੂੰ। ਉਹਨੂੰ ਅੱਜ ਵੀ ਯਾਦ ਆ, ਇੱਕ ਵਾਰ ਉਹਨੇ ਗਾਜਰ ਦਾ ਹਲਵਾ ਬਣਾਉਣ ਲਈ ਕਿਹਾ ਸੀ, ਪਰ ਉਹਦੀ ਮਾਂ ਨੇ ਉਹਨੂੰ ਸੂਜੀ ਦਾ ਹਲਵਾ ਬਣਾ ਕੇ ਖਵਾਇਆ ਸੀ। ਪਾਪਾ ਨੂੰ ਜਦੋਂ ਇਹ ਪਤਾ ਲੱਗਿਆ ਤਾਂ ਉਹ ਤੁਰੰਤ ਬਾਜ਼ਾਰੋਂ ਢੇਰ ਸਾਰੀਆਂ ਗਾਜਰਾਂ ਲੈ ਕੇ ਆਏ ਸੀ ਤੇ ਫਿਰ ਉਹਨਾਂ ਦਾ ਹਲਵਾ ਬਣਾ ਕੇ ਦਿੱਤਾ ਸੀ। ਤੇ ਉਸ ਦਿਨ ਤੋਂ ਬਾਅਦ ਬਿਨਾਂ ਕਹੇ ਹੀ 2-3 ਦਿਨ ਬਾਅਦ ਗਾਜਰ ਦਾ ਹਲਵਾ ਬਣਨ ਲੱਗਾ। ਤੇ ਅੱਜ ਉਹਨੂੰ ਆਪਣੇ ਸਹੁਰੇ ਘਰ ਕਿੰਨੀਆਂ ਗੱਲਾਂ ਸੁਣਨੀਆਂ ਪਈਆਂ। ਉਹਨੂੰ ਗੁੱਸਾ ਆਪਣੇ ਸੱਸ ਸਹੁਰੇ ਤੇ ਨਹੀਂ, ਰਣਵੀਰ ਤੇ ਸੀ, ਜਿਹੜਾ ਕਿ ਕੁਝ ਕਹਿ ਨਾ ਸਕਿਆ। ਸ਼ਾਮ ਨੂੰ ਜਦ ਉਹਨੇ ਰਣਵੀਰ ਨੂੰ ਸ਼ਿਕਾਇਤ ਕੀਤੀ ਤਾਂ ਉਹ ਬਸ ਇੰਨਾ ਹੀ ਬੋਲਿਆ, "ਸਾਡੇ ਘਰ ਬਸ ਮਾਂ ਦੀ ਪਸੰਦ ਦਾ ਖਾਣਾ ਬਣਦਾ ਆ, ਅੱਗੇ ਤੋਂ ਮੇਰੀ ਪਸੰਦ ਦਾ ਨਾ ਕੁਝ ਬਣਾਈਂ।" ਮਨਪ੍ਰੀਤ ਨੇ ਰਣਵੀਰ ਨਾਲ ਗੱਲ ਕਰਨੀ ਹੀ ਬੰਦ ਕਰ ਦਿੱਤੀ। ਆਖਰ ਕੀ ਕਸੂਰ ਸੀ ਮਨਪ੍ਰੀਤ ਦਾ? ਇਹੀ ਕਿ ਉਹ ਰਣਵੀਰ ਨੂੰ ਬਹੁਤ ਪਿਆਰ ਕਰਦੀ ਸੀ। ਇਸੇ ਤਰ੍ਹਾਂ ਕੁਝ ਦਿਨ ਬੀਤ ਗਏ। ਇੱਕ ਦਿਨ ਮਨਪ੍ਰੀਤ ਨੇ ਆਪਣੀ ਸੱਸ ਨੂੰ ਕਿਹਾ, "ਮਾਂ ਜੀ, ਮੈਂ ਆਪਣੇ ਘਰ ਜਾਣਾ ਚਾਹੁੰਦੀ ਹਾਂ ਕੁਝ ਦਿਨਾਂ ਲਈ। ਜੇ ਤੁਸੀਂ ਕਹੋ ਤਾਂ ਅੱਜ ਹੀ ਚਲੀ ਜਾਵਾਂ।"
ਮੰਮੀ ਦਾ ਫੋਨ ਆਇਆ ਸੀ, ਉਹ ਕਹਿ ਰਹੀ ਸੀ ਕਿ ਪਾਪਾ ਦੀ ਸਿਹਤ ਠੀਕ ਨਹੀਂ ਆ। ਤਾਂ ਉਹਦੀ ਸੱਸ ਨੇ ਕਿਹਾ, ਤੂੰ ਜਦੋਂ ਵੀ ਆਪਣੇ ਪੇਕੇ ਜਾਂਦੀ ਆਂ, ਇੱਕ ਹਫ਼ਤਾ ਵਾਪਸ ਨਹੀਂ ਆਉਂਦੀ। ਘਰ ਦਾ ਕੰਮ ਕੌਣ ਕਰੂਗਾ? ਤੇਰਾ ਸਹੁਰਾ ਤੇ ਤੇਰਾ ਪਤੀ ਜਦੋਂ ਸ਼ਾਮ ਨੂੰ ਥੱਕ ਕੇ ਘਰ ਆਉਣਗੇ ਤਾਂ ਇੱਥੇ ਤਾਂ ਉਹਨਾਂ ਨੂੰ ਖਾਣਾ ਵੀ ਨਸੀਬ ਨਹੀਂ ਹੋਊਗਾ। ਮੈਨੂੰ ਤਾਂ ਚੱਕਰ ਆ ਰਹੇ ਆ, ਮੈਂ ਖਾਣਾ ਨਹੀਂ ਬਣਾ ਸਕਦੀ। ਜਾਣਾ ਆ ਤਾਂ ਇੱਕ ਦਿਨ ਲਈ ਚਲੀ ਜਾਈਂ। ਮਨਪ੍ਰੀਤ ਮਨ ਮਾਰ ਕੇ ਇੱਕ ਦਿਨ ਲਈ ਆਪਣੇ ਪੇਕੇ ਗਈ। ਉੱਥੇ ਜਾ ਕੇ ਉਹਨੂੰ ਹੋਰ ਵੀ ਹੈਰਾਨੀ ਹੋਈ ਤੇ ਕਹਿਣ ਲੱਗੀ, ਭਾਬੀ, ਮੰਮੀ ਪਾਪਾ ਕਿੱਥੇ ਗਏ ਆ? ਮਨਪ੍ਰੀਤ ਨੇ ਘਬਰਾ ਕੇ ਪੁੱਛਿਆ ਸੀ। ਉਹਨਾਂ ਦੋਵਾਂ ਦਾ ਕਿੱਥੇ ਦਿਲ ਲੱਗਦਾ ਆ ਘਰ, ਤੀਰਥ ਤੇ ਗਏ ਆ, ਪਤਾ ਨਹੀਂ ਕਦੋਂ ਆਉਣਗੇ। ਵੈਸੇ ਤੂੰ ਕਿੰਨੇ ਦਿਨ ਰਹਿਣ ਲਈ ਆਈ ਆ? ਕਿਉਂਕਿ ਮੈਂ ਵੀ ਆਪਣੇ ਪੇਕੇ ਜਾਣਾ ਆ। ਮਨਪ੍ਰੀਤ ਦੀ ਭਾਬੀ ਦਾ ਇਹ ਵਿਹਾਰ ਵੇਖ ਕੇ ਮਨਪ੍ਰੀਤ ਚੌਂਕ ਗਈ ਕਿ ਇਹ ਉਹੀ ਭਾਬੀ ਆ ਜਿਹੜੀ ਉਹਦੇ ਨਾਲ ਬੜਾ ਮੋਹ ਜਤਾਉਂਦੀ ਸੀ। ਮਨਪ੍ਰੀਤ ਸੋਫੇ ਤੇ ਬੈਠੀ ਬੈਠੀ ਸੋਚ ਰਹੀ ਸੀ, ਅੱਛਾ, ਜਿਹੜੇ ਉਹ ਵੀਰ ਨੇ ਘਰ ਦੇ ਪੇਪਰਾਂ ਤੇ ਸਾਈਨ ਕਰਾ ਲਏ ਸੀ, ਮੈਂ ਆਪਣਾ ਹਿੱਸਾ ਛੱਡ ਦਿੱਤਾ ਸੀ, ਸ਼ਾਇਦ ਉਹਨਾਂ ਸਾਈਨਾਂ ਦਾ ਕਰਕੇ ਹੀ ਮੇਰੇ ਨਾਲ ਪਿਆਰ ਜਤਾਇਆ ਜਾ ਰਿਹਾ ਸੀ। ਮਨਪ੍ਰੀਤ ਉੱਠ ਕੇ ਖੜੀ ਹੋ ਗਈ। ਭਾਬੀ, ਮੈਨੂੰ ਕੋਈ ਕੰਮ ਯਾਦ ਆ ਗਿਆ ਆ, ਮੈਂ ਫੇਰ ਆਉਂਗੀ, ਕਹਿ ਕੇ ਉਹ ਛੇਤੀ ਨਾਲ ਘਰ ਤੋਂ ਬਾਹਰ ਨਿਕਲ ਗਈ। ਪਿੱਛੋਂ ਗੇਟ ਬੰਦ ਹੋਣ ਦੀ ਆਵਾਜ਼ ਨਾਲ ਉਹ ਸਮਝ ਗਈ ਕਿ ਉਹਦੇ ਜਾਣ ਨਾਲ ਭਾਬੀ ਨੂੰ ਕੋਈ ਖਾਸ ਫਰਕ ਨਹੀਂ ਪਿਆ। ਭਾਰੇ ਕਦਮਾਂ ਨਾਲ ਚੱਲਦੇ ਹੋਏ ਉਹ ਇੱਕ ਮੰਦਰ ਵਿੱਚ ਪਹੁੰਚ ਗਈ, ਕਿਉਂਕਿ ਸ਼ਾਮ ਤੋਂ ਪਹਿਲਾਂ ਜੇ ਉਹ ਆਪਣੇ ਸਹੁਰੇ ਪਹੁੰਚ ਜਾਂਦੀ ਤਾਂ ਉਹਦੀ ਸੱਸ ਨੇ ਉਹਨੂੰ ਕਈ ਸਵਾਲ ਕਰਨੇ ਸੀ। ਉਹ ਮੰਦਰ ਜਾ ਕੇ ਬਹਿ ਗਈ। ਬਸ ਪਰਮਾਤਮਾ ਕੋਲੋਂ ਨਾ ਉਹਨੇ ਕੁਝ ਮੰਗਿਆ, ਨਾ ਕੁਝ ਬੋਲੀ। ਪਰਮਾਤਮਾ ਦੇ ਚਰਨਾਂ 'ਚ ਸਿਰ ਝੁਕਾ ਕੇ ਉਹ ਬਾਹਰ ਆ ਕੇ ਬਹਿ ਗਈ। ਉਦੋਂ ਹੀ ਸਾਹਮਣੇ ਦਰਖਤ ਦੇ ਥੱਲੇ ਉਹਨੂੰ ਆਪਣੇ ਮੰਮੀ ਪਾਪਾ ਬੈਠੇ ਦਿਖਾਈ ਦਿੱਤੇ। ਮਨਪ੍ਰੀਤ ਭੱਜ ਕੇ ਉਹਨਾਂ ਦੇ ਕੋਲ ਪਹੁੰਚੀ। ਮਨਪ੍ਰੀਤ ਨੂੰ ਵੇਖ ਕੇ ਉਹਦੀ ਮਾਂ ਰੋਣ ਲੱਗੀ। ਪੁੱਤ, ਤੂੰ ਇੱਥੇ ਕਿਵੇਂ? ਪਾਪਾ ਨੇ ਪੁੱਛਿਆ। ਉਹ ਛੱਡੋ, ਇਹ ਦੱਸੋ ਕਿ ਤੁਸੀਂ ਇੱਥੇ ਕਿਵੇਂ? ਤੁਸੀਂ ਤਾਂ ਤੀਰਥ ਯਾਤਰਾ ਤੇ ਗਏ ਸੀ ਨਾ? ਮਨਪ੍ਰੀਤ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਪੁੱਤ, ਤੇਰੀ ਭਾਬੀ ਨੇ ਤੈਨੂੰ ਝੂਠ ਬੋਲਿਆ ਆ। ਬਿਜ਼ਨਸ ਵਿੱਚ ਪੈਸਾ ਲਗਾਉਣ ਲਈ ਤੇਰੇ ਭਰਾ ਨੇ ਘਰ ਆਪਣੇ ਨਾਮ ਕਰਵਾ ਲਿਆ ਸੀ। ਘਰ ਦੇ ਕਾਗਜ਼ ਗਹਿਣੇ ਰੱਖ ਕੇ ਉਹਨੇ ਕਰਜ਼ਾ ਲੈ ਲਿਆ ਆ। ਉਹਦੇ ਬਾਅਦ ਅਸੀਂ ਹੁਣ ਬੋਝ ਬਣ ਗਏ ਤਾਂ ਸਾਨੂੰ ਘਰੋਂ ਕੱਢ ਦਿੱਤਾ। ਪਾਪਾ, ਹੁਣ ਕੀ ਹੋਵੇਗਾ? ਮਨਪ੍ਰੀਤ ਨੇ ਰੋਂਦੇ ਹੋਏ ਪੁੱਛਿਆ। ਪੁੱਤ, ਤੂੰ ਚਿੰਤਾ ਨਾ ਕਰ, ਅਸੀਂ ਕਿਤੇ ਬਿਰਧ ਆਸ਼ਰਮ ਵਿੱਚ ਚਲੇ ਜਾਵਾਂਗੇ। ਤੂੰ ਆਪਣੇ ਸਹੁਰੇ ਜਾ, ਉੱਥੇ ਜਾ ਕੇ ਕਿਸੇ ਨੂੰ ਇਹ ਗੱਲ ਨਾ ਦੱਸੀਂ।
ਆਪਣੇ ਮਾਂ-ਪਿਓ ਦਾ ਇਹ ਹਾਲ ਵੇਖ ਕੇ ਉਹ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਣਾ ਤਾਂ ਚਾਹੁੰਦੀ ਸੀ, ਪਰ ਜਿੱਥੇ ਉਹਦੀ ਹੀ ਕਦਰ ਨਹੀਂ ਆ, ਉੱਥੇ ਮਾਂ-ਪਿਓ ਦੀ ਕੀ ਇੱਜ਼ਤ ਹੋਵੇਗੀ? ਭਾਰੇ ਮਨ ਨਾਲ ਮਨਪ੍ਰੀਤ ਸਹੁਰਿਆਂ ਵੱਲ ਚੱਲ ਪਈ। ਅੱਜ ਉਹਨੂੰ ਆਪਣੀ ਕੁੜੀ ਹੋਣ ਤੇ ਅਫਸੋਸ ਹੋ ਰਿਹਾ ਸੀ। ਕਾਸ਼ ਉਹ ਆਪਣੇ ਮਾਂ-ਪਿਓ ਲਈ ਕੁਝ ਕਰ ਪਾਉਂਦੀ। ਘਰ ਜਾ ਕੇ ਉਹਨੇ ਬੜੀ ਮੁਸ਼ਕਲ ਨਾਲ ਘਰ ਦੇ ਕੰਮ ਕੀਤੇ। ਉਹਦੇ ਬਾਅਦ ਆਪਣੇ ਕਮਰੇ 'ਚ ਜਾ ਕੇ ਗੁੰਮ ਹੋ ਕੇ ਬਹਿ ਗਈ। ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸੀ। ਰਣਵੀਰ ਆਪਣੇ ਆਫਿਸ ਦਾ ਕੰਮ ਕਰ ਰਿਹਾ ਸੀ। ਜਦੋਂ ਉਹ ਸੌਣ ਲੱਗਾ ਤਾਂ ਮਨਪ੍ਰੀਤ ਨੂੰ ਪੁੱਛ ਬੈਠਾ, "ਕੀ ਗੱਲ ਆ? ਅੱਜ ਫਿਰ ਮਾਂ ਨੇ ਕੋਈ ਗੱਲ ਕਰ ਦਿੱਤੀ ਜਿਹੜਾ ਤੂੰ ਅੱਥਰੂ ਵਹਾ ਰਹੀ ਆ?" ਮਨਪ੍ਰੀਤ ਆਪਣੇ ਆਪ ਨੂੰ ਰੋਕ ਨਹੀਂ ਸਕੀ ਤੇ ਉਹਨੇ ਰੋ ਰੋ ਕੇ ਸਾਰੀ ਗੱਲ ਰਣਵੀਰ ਨੂੰ ਦੱਸ ਦਿੱਤੀ। "ਕੀ ਆਪਾਂ ਮੰਮੀ ਪਾਪਾ ਨੂੰ ਇੱਥੇ ਲੈ ਆਈਏ? ਉਹ ਇਸ ਉਮਰ ਵਿੱਚ ਕਿੱਥੇ ਜਾਣਗੇ?" ਰਣਵੀਰ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਪਾਸਾ ਮੋੜ ਕੇ ਸੌਂ ਗਿਆ। ਇਸ ਗੱਲ ਨਾਲ ਮਨਪ੍ਰੀਤ ਨੂੰ ਬਹੁਤ ਗੁੱਸਾ ਆਇਆ। ਅੱਜ ਤੋਂ ਮੈਂ ਵੀ ਇਹਨਾਂ ਦੇ ਮਾਂ-ਪਿਓ ਦੀ ਸੇਵਾ ਨਹੀਂ ਕਰੂੰਗੀ। ਵੇਖਦੀ ਹਾਂ ਕੌਣ ਇਹਨਾਂ ਦੀ ਸੇਵਾ ਕਰਦਾ ਆ। ਰੋਂਦੇ-ਰੋਂਦੇ ਮਨਪ੍ਰੀਤ ਸੌਂ ਗਈ। 2-3 ਦਿਨ ਬੀਤ ਜਾਣ ਤੋਂ ਬਾਅਦ ਉਹਦੀ ਚਿੰਤਾ ਹੋਰ ਵੀ ਵੱਧਦੀ ਜਾ ਰਹੀ ਸੀ। ਇੱਕ ਦਿਨ ਉਹ ਸਬਜ਼ੀ ਲੈਣ ਲਈ ਬਹਾਨੇ ਨਾਲ ਉਸੇ ਮੰਦਰ 'ਚ ਪਹੁੰਚ ਗਈ, ਪਰ ਉੱਥੇ ਉਹਦੇ ਮਾਂ-ਪਿਓ ਨਹੀਂ ਸੀ। ਉੱਥੋਂ ਦੇ ਪੰਡਤ ਕੋਲੋਂ ਪੁੱਛਿਆ ਕਿ ਇੱਥੇ ਮੇਰੇ ਮੰਮੀ ਪਾਪਾ ਇਸ ਦਰਖਤ ਥੱਲੇ ਬੈਠੇ ਸੀ, ਉਹਨਾਂ ਦਾ ਕੁਝ ਪਤਾ ਆ ਤੁਹਾਨੂੰ? "ਪੁੱਤ, ਤੇਰਾ ਨਾਂ ਮਨਪ੍ਰੀਤ ਆ?" ਪੰਡਤ ਜੀ ਦੇ ਮੂੰਹੋਂ ਆਪਣਾ ਨਾਂ ਸੁਣ ਕੇ ਮਨਪ੍ਰੀਤ ਨੇ ਪੁੱਛਿਆ। "ਜੀ ਹਾਂ, ਪਰ ਤੁਹਾਨੂੰ ਕਿਵੇਂ ਪਤਾ?" "ਪੁੱਤ, ਤੇਰੇ ਮੰਮੀ ਪਾਪਾ ਨੇ ਇਹ ਪਤਾ ਦਿੱਤਾ ਸੀ ਸਾਨੂੰ ਤੇ ਕਿਹਾ ਸੀ ਕਿ ਉਹ ਇੱਥੇ ਰਹਿੰਦੇ ਆ।" ਮਨਪ੍ਰੀਤ ਨੇ ਪਤਾ ਵੇਖਿਆ, ਉਹ ਪਤਾ ਇੱਥੋਂ ਕੁਝ ਦੂਰੀ ਤੇ ਸੀ। ਮਨਪ੍ਰੀਤ ਨੇ ਮੰਦਰ ਤੋਂ ਬਾਹਰ ਨਿਕਲ ਕੇ ਰਿਕਸ਼ਾ ਲੈ ਲਿਆ ਤੇ ਉਸ ਪਤੇ ਤੇ ਪਹੁੰਚ ਗਈ। ਦਰਵਾਜ਼ਾ ਖੜਕਾਇਆ ਤਾਂ ਇੱਕ ਕੁੜੀ ਨਿਕਲ ਕੇ ਆਈ। "ਇੱਥੋਂ ਦਾ ਪਤਾ ਮੈਨੂੰ ਪੰਡਤ ਜੀ ਨੇ ਦਿੱਤਾ ਆ," ਮਨਪ੍ਰੀਤ ਨੇ ਕਿਹਾ। "ਤੁਸੀਂ ਮਨਪ੍ਰੀਤ ਦੀਦੀ ਹੋ? ਅੰਦਰ ਆ ਜਾਓ।" ਮਨਪ੍ਰੀਤ ਨੂੰ ਕੁਝ ਸਮਝ ਨਹੀਂ ਆਇਆ। ਉਹ ਅੰਦਰ ਗਈ ਤਾਂ ਵੇਖਿਆ ਉਹਦੇ ਮੰਮੀ ਪਾਪਾ ਸੋਫੇ ਤੇ ਬੈਠੇ ਸੀ। ਮਨਪ੍ਰੀਤ ਉਹਨਾਂ ਨੂੰ ਵੇਖ ਕੇ ਰੋਣ ਲੱਗੀ। "ਪੁੱਤ, ਹੁਣ ਕਿਉਂ ਰੋ ਰਹੀ ਆਂ? ਤੇਰੇ ਕਰਕੇ ਸਾਨੂੰ ਇਹ ਘਰ ਮਿਲ ਗਿਆ ਆ।" ਮਨਪ੍ਰੀਤ ਹੈਰਾਨੀ ਨਾਲ ਉਹਨਾਂ ਦਾ ਮੂੰਹ ਵੇਖਣ ਲੱਗੀ। "ਪਰ ਮੰਮੀ, ਤੁਸੀਂ ਇੱਥੇ ਕਿਵੇਂ ਤੇ ਇਹ ਕੁੜੀ ਕੌਣ ਆ?" ਤਾਂ ਉਹਦੀ ਮਾਂ ਨੇ ਕਿਹਾ, "ਪੁੱਤ, ਤੈਨੂੰ ਯਾਦ ਆ ਤੇਰੇ ਵਿਆਹ ਤੋਂ ਬਾਅਦ ਤੇਰੀ ਸੱਸ ਨੇ 80 ਲੱਖ ਦੀ ਡਿਮਾਂਡ ਕੀਤੀ ਸੀ? ਤੇਰੇ ਪਤੀ ਨੇ ਕੋਈ ਬਿਜ਼ਨਸ ਖੋਲ੍ਹਣਾ ਸੀ, ਇਸ ਲਈ ਤੇਰੇ ਪਿਤਾ ਨੇ ਉਹਨਾਂ ਦੀ ਮੰਗ ਪੂਰੀ ਕਰ ਦਿੱਤੀ ਸੀ, ਜਿਹਦੇ ਨਾਲ ਕਿ ਤੂੰ ਸੁਖੀ ਰਹੇ। ਜਦ ਤੂੰ ਸਾਨੂੰ ਮਿਲ ਕੇ ਗਈ ਸੀ ਨਾ, ਉਹਦੇ ਅਗਲੇ ਦਿਨ ਤੇਰਾ ਪਤੀ ਆਇਆ ਸੀ।
ਉਹਨੇ ਤੇਰੇ ਪਾਪਾ ਦੇ ਪੈਸੇ ਵਾਪਸ ਕਰ ਦਿੱਤੇ, ਕਿਉਂਕਿ ਉਹਨੇ ਕੋਈ ਬਿਜ਼ਨਸ ਸ਼ੁਰੂ ਹੀ ਨਹੀਂ ਕੀਤਾ ਸੀ। ਤੇਰੇ ਪਾਪਾ ਨੇ ਬਹੁਤ ਮਨ੍ਹਾ ਵੀ ਕੀਤਾ, ਪਰ ਉਹ ਨਹੀਂ ਮੰਨਿਆ। ਉਹਦੇ ਬਾਅਦ ਉਹਨੇ ਇੱਕ ਪ੍ਰਾਪਰਟੀ ਡੀਲਰ ਨੂੰ ਮਿਲ ਕੇ ਸਾਨੂੰ 2 ਦਿਨਾਂ ਵਿੱਚ ਇਹ ਘਰ ਖਰੀਦ ਦਿੱਤਾ। ਨਾਲ ਹੀ 4 ਲੱਖ ਰੁਪਏ ਵੀ ਬਚ ਗਏ, ਜਿਹਦੇ ਨਾਲ ਉਹਨੇ ਇਹ ਕੁੜੀ ਸਾਡੀ ਸੇਵਾ ਲਈ ਰਖਵਾ ਦਿੱਤੀ। ਪਰ ਮੰਮੀ, ਉਹਨਾਂ ਨੇ ਤਾਂ ਮੈਨੂੰ ਕੁਝ ਨਹੀਂ ਦੱਸਿਆ। ਮਨਪ੍ਰੀਤ ਦੀਆਂ ਅੱਖਾਂ ਵਿੱਚ ਅੱਥਰੂ ਵਹਿ ਰਹੇ ਸੀ। ਰੋਂਦੇ ਹੋਏ ਉੱਥੋਂ ਆਪਣੇ ਘਰ ਆ ਗਈ। ਘਰ ਆ ਕੇ ਉਹ ਸੋਚ ਰਹੀ ਸੀ, ਰਣਵੀਰ ਨੇ ਕਦੀ ਉਹਦੇ ਲਈ ਆਵਾਜ਼ ਨਹੀਂ ਚੁੱਕੀ, ਪਰ ਮੇਰੇ ਮਾਂ-ਪਿਓ ਲਈ ਇੰਨਾ ਕਰ ਦਿੱਤਾ ਕਿ ਜਿਹੜਾ ਕੋਈ ਸਕਾ ਪੁੱਤ ਵੀ ਨਹੀਂ ਕਰ ਸਕਦਾ। ਰਾਤ ਨੂੰ ਉਹਨੇ ਰਣਵੀਰ ਨੂੰ ਪੁੱਛਿਆ, ਤੁਸੀਂ ਇਵੇਂ ਕਿਉਂ ਕੀਤਾ? ਜੇ ਮਾਂ ਜੀ ਨੂੰ ਪਤਾ ਲੱਗ ਗਿਆ ਤਾਂ ਕੀ ਹੋਵੇਗਾ? ਰਣਵੀਰ ਦਾ ਜਵਾਬ ਸੁਣ ਕੇ ਮਨਪ੍ਰੀਤ ਰੋਣ ਲੱਗੀ। ਰਣਵੀਰ ਨੇ ਕਿਹਾ, ਜਿਵੇਂ ਤੇਰੇ ਲਈ ਇਹ ਮਾਂ-ਪਿਓ ਆ, ਉਵੇਂ ਹੀ ਮੇਰੇ ਲਈ ਵੀ ਤਾਂ ਉਹ ਮੇਰੇ ਮਾਂ-ਪਿਓ ਹੀ ਆ। ਮੈਂ ਪੈਸੇ ਲੈਣ ਵੇਲੇ ਹੀ ਸੋਚ ਲਿਆ ਸੀ ਕਿ ਇੱਕ ਦਿਨ ਵਿਆਜ ਦੇ ਨਾਲ ਸਾਰੇ ਪੈਸੇ ਵਾਪਸ ਕਰ ਦਵਾਂਗਾ, ਪਰ ਜਦੋਂ ਬਿਜ਼ਨਸ ਸ਼ੁਰੂ ਹੀ ਨਹੀਂ ਕੀਤਾ ਤਾਂ ਮੈਂ ਇਹਨਾਂ ਪੈਸਿਆਂ ਨੂੰ ਆਪਣੇ ਕੋਲ ਰੱਖ ਕੇ ਸਹੀ ਵਕਤ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ। ਜੇ ਮੈਂ ਤੇਰੇ ਮਾਂ-ਪਿਓ ਨੂੰ ਆਪਣੇ ਘਰ ਲੈ ਆਉਂਦਾ ਤਾਂ ਉਹਨਾਂ ਦਾ ਆਤਮ ਸਨਮਾਨ ਹਰ ਦਿਨ ਉਹਨਾਂ ਨੂੰ ਅਪਮਾਨਿਤ ਕਰਦਾ। ਧੀ ਦੇ ਘਰ ਉਹ ਰਹਿਣਾ ਪਸੰਦ ਨਾ ਕਰਦੇ, ਉਹ ਬੇਇੱਜ਼ਤ ਨਾ ਹੋਣ, ਇਸ ਲਈ ਮੈਂ ਇਹ ਸਭ ਕੀਤਾ। ਰਣਵੀਰ, ਮੈਨੂੰ ਮਾਫ ਕਰ ਦੇ, ਅੱਜ ਤੱਕ ਮੈਂ ਤੈਨੂੰ ਗਲਤ ਸਮਝਦੀ ਰਹੀ। ਉਦੋਂ ਹੀ ਪਿੱਛੇ ਖੜੀ ਉਹਦੀ ਸੱਸ ਬੋਲੀ, ਪੁੱਤ, ਇਹ ਪੈਸੇ ਅਸੀਂ ਉਧਾਰ ਲਏ ਸੀ, ਉਹ ਤੇਰੇ ਪਾਪਾ ਦੀ ਅਮਾਨਤ ਸੀ। ਮੈਂ ਤੇ ਰਣਵੀਰ ਨੇ ਪਹਿਲਾਂ ਹੀ ਫੈਸਲਾ ਕੀਤਾ ਸੀ ਕਿ ਵਿਆਜ ਦੇ ਨਾਲ ਤੇਰੇ ਪੈਸੇ ਵਾਪਸ ਕਰ ਦਵਾਂਗੇ। ਚੱਲ ਹੁਣ ਸੌਂ ਜਾ, ਸਵੇਰੇ ਨਾਸ਼ਤਾ ਟਾਈਮ ਤੇ ਨਾ ਬਣਿਆ ਤਾਂ ਚੰਗਾ ਨਹੀਂ ਹੋਵੇਗਾ। ਉਹਨਾਂ ਦੀ ਗੱਲ ਸੁਣ ਕੇ ਮਨਪ੍ਰੀਤ, ਰਣਵੀਰ ਤੇ ਉਹਦੀ ਸੱਸ ਜ਼ੋਰ-ਜ਼ੋਰ ਨਾਲ ਹੱਸਣ ਲੱਗੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।